ਸੁਖਵੀਰ ਬਾਦਲ ਹੁਣਾਂ ਨੂੰ ਬਲਾਕ ਸੰਪਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਐ ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ ਸਾਰਾ ਟੱਬਰ ਫਿਰਦਾ ਬੀਬਾ ਜੀ ਵੀ ਫਿਰਦੇ ਨੇ ਮੁੰਡਾ ਵੀ ਵਿੱਚ ਇੱਕ ਫਿਰਦਾ ਪ੍ਰਚਾਰ ਕਰਦਾ ਹੁਣ ਮੋਟਰਸਾਈਕਲ ਤੇ ਛੱਡੋ ਹੁਣ ਤਾਂ ਮੈਂ ਗੱਦੇ ਤੇ ਚੜਾ ਕੇ ਲੈ ਜਾਉ ਉਹ ਤਾਂ ਗੱਦੀ ਸਵਾਰੀ ਵੀ ਕਰ ਲੈਣਗੇ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆਗੇ ਨਾ ਥੱਲੇ ਧਰਤੀ ਤੇ ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰਾਂ 'ਚ ਥੱਲੇ ਉਤਰਨਗੇ ਉਹ ਰਾਜਾ ਬੁੜਿੰਗਫਰ ਦਾ ਸਾਰੇ ਫਿਰਦੇ ਨੇ ਬਲੈਕ ਸੰਤੀ ਦੇ ਲੈ ਕਰੋ ਪ੍ਰਚਾਰ ਸ਼ਾਬਾਸ਼ ਥੋੜੇ ਲੋਕਾਂ ਚਾਓ ਇਹੀ ਤਾਂ ਸੀ ਚਾਹੁੰਦੇ ਸੀ ਵੀ ਤੂੰ ਆਓ ਲੋਕਾਂ ਕੋਲ ਆਓ ਪਰ ਆ ਤਾਂ ਨਾ ਕਰੋ ਨਾ ਜਿਲ੍ਹਾ ਪ੍ਰੀਸ਼ਦ ਦੀਆਂ ਨਾਲ ਗੱਲ ਕਰਾਂ ਟੋਟਲ 300 47 ਜੂਨ ਨੇ ਜੀ 347 ਜੂਨ ਜ਼ਿਲ੍ਹਾ ਪ੍ਰਸ਼ਾਸਨ ਤੇ ਇਹਦੇ ਵਿੱਚ 331 ਇੰਡੀਆ ਨੈਸ਼ਨਲ ਕਾਂਗਰਸ ਦੇ ਲੜ ਰਹੇ ਨੇ 298 ਅਕਾਲੀ ਜਲਦ ਦੇ ਲੜ ਰਹੇ ਨੇ 215 ਬੀਜਪੀ ਦੇ ਲੜ ਰਹੇ ਨੇ 50 ਬੀਐਸਪੀ ਦੇ ਲੜ ਰਹੇ ਨੇ 4 ਸ਼੍ਰੋਮਣਿਕਲ ਦੇ ਰਾਮਰਸਰ ਦੇ 143 ਅਦਰਸ ਟੋਟਲ 1396 347 ਦੇ ਆਮ ਆਨIi ਪਾਰਟੀ ਟੋਟਲ 1396 ਦੇ ਚ ਲੜ ਰਹੇ ਨੇ ਇਹਨਾਂ ਦੇ ਇਹ ਜਿਹੜੇ ਇਹ ਜਿਹੜੇ ਬੰਦੇ ਨੇ ਜੀ ਇਹ ਇਹ ਇਹਨਾਂ ਦੇ ਕਾਗਜ਼ ਵੀ ਤਾਂ ਸੈਫਟੀ ਹੋਏ ਨੇ ਇਹਨਾਂ ਦੇ ਵੀ ਤਾਂ ਉਹੀ ਰਿਟਰਨਿੰਗ ਅਫਸਰ ਹੈ ਇਹਨਾਂ ਵਾਸਤੇ ਵੀ ਤਾਂ ਉਹੀ ਇਲੈਕਸ਼ਨ ਕਮਿਸ਼ਨ ਹੈ ਬਸ ਕੋਈ ਇੱਕ ਦੋ ਜਗ੍ਹਾ ਤੇ ਹੋ ਗਿਆ ਹੋਣਾ ਕੋਈ ਆਪਸ ਤਲਕੀ ਹੋ ਜਾਂਦੀ ਹੈ ਇਸ ਪੱਧਰ ਤੇ ਵੋਟਾਂ ਨੇ ਲੋਕ ਆਪਣੀ ਇੱਜ਼ਤ ਦਾ ਮੁੱਛ ਦਾ ਸਵਾਲ ਬਣਾ ਲੈਂਦੇ ਬਾਬੂ ਸੇ ਲੈ ਕੇ ਦੇਖੋ ਜੀ ਲੋਕਤੰਤਰ ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਂਗੇ ਸੰ। ਉਹ ਅਕਾਲੀ ਦਲ ਬੇਅਦਵੀ। ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੁਣ। ਅਕਾਲੀ ਦਲ ਬੇਅਦਵੀ। ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਅਕਾਲੀ ਦਲ ਬਦਮਾਸ਼ਾ, ਬਦਮਾਸ਼। ਉਹ ਗੈਂਗਸਟਰਾਂ ਨੂੰ ਟਿਕਟਾ ਦਿੰਦੇ ਆ। ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਾ ਦਿੰਦੇ ਆ। ਅਕਾਲੀ ਦਲ ਨੇ ਤਾਂ ਹੁਣ ਸਿੱਧਾ ਹੀ ਤਰੀਕਾ ਲੱਭ ਲਿਆ ਕਿ ਨਾ ਹੱਥ ਬੰਨ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧਾ ਹੀ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਿਸਤੌਲ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ ਪੁਸ਼ਤ ਪਨਾਹੀ ਦੇਖ ਲੋ ਕੀ ਦੀ ਕਰਦੇ ਆ ਇਹ ਇਹ ਹਾਰਮਨੀ ਅਸਲ ਚ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਮੰਨੀ ਆ ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ ਤੇ ਚਲੋ ਫਿਰ ਐਂ ਕਰੋ ਫਿਰ ਆਮ ਆਦਮੀ ਪਾਰਟੀ ਵਾਲੇ ਕਹੋਗੇ ਲੁੱਟ ਲਿਆ ਜੀ ਇਹਨਾਂ ਨੇ ਵੋਟਾਂ ਲੁੱਟ ਲੀਆਂ ਜੀ ਇਹ ਕਰ ਲਈਓ ਕਮਾਲ ਆਪਦੀਆਂ ਕਰਤੂਤਾ ਕਿਉਂ ਨਹੀਂ ਦੇਖਦੇ ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਬੇਸੀ ਕਿਉਂ ਹਾਰੇ ਚਰਨਜੀਤ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਦ ਕੋਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਹੈ ਉਤੋਂ ਪਹਾੜਾਂ ਚ ਜੋਗੀ ਵੀ ਉਤਰਿਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਹੈ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਐ ਪੰਜਾਬ ਨੂੰ ਇੱਕ ਬਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧਾ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ ਨੇ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ ਕਹੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਕੋਈ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਕਾਂਗਸਾਂ ਨੂੰ ਡਰਾ ਲੈਂਦੇ ਸੀ ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ ਚ ਪਰੋਸ ਕੇ ਭਾਜਪਨ ਦੇਤਾ ਆਪਸੀ ਗੁੱਟਵਾਜੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦੇਤਾ ਇਹਨਾਂ ਨੂੰ ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਮ ਆਦੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਭਾਵੇਂ ਬੀਜੇਪੀ ਜਿੱਤ ਜੇ ਪਰ ਉੱਥੇ ਆਮ ਆਦੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈਏ ਕਾਂਗਰਸ ਜਮਾਂਤ ਜਬਤ ਹੋ ਗਈ ਨਾਲ ਕਿੰਨੀ ਮੈਗੀ ਟਿਕਟ ਸੀ ਲੋ ਸੋ ਕਾਂਗਰਸ ਨੂੰ ਘਾਟੇ ਦਾ ਸੌਦਾ ਬਣ ਗਈ ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜਪਟਿੰਗ ਨਹੀਂ ਕਰਦੇ ਸੀ ਉਹ ਤਾਂ ਉਦੀ-ਉਦੀ ਕਹਿਣ ਲੱਗ ਗਏ ਸੀ ਜਦੋਂ ਰਾਜਪਟਿੰਗ ਨੇ ਤਿੰਨ ਚਾਰ ਬਿਆਨ ਦੇ ਦਿੱਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ ਫਰੂ ਉਹ ਕਹਿੰਦੇ ਰਫੰਡ ਹੈ ਨਹੀਂ ਇੱਥੇ ਇਹ ਨਾਨ ਰਿਫੰਡੇਬਲ ਹੈ ਇਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ ਗਿੱਦੜ ਵਾਏ ਤੋਂ ਹਾਰ ਗਈ ਕਾਂਗਰਸ ਪ੍ਰਧਾਨ ਸਭਾ ਦੀ ਕਕਰ ਵਾਲੀ ਹਾਰ ਗਈ। ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਕ ਘਰ ਤੋਂ ਪਹਿਲਾ ਵਾਲੇ ਚੌਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਦੀ ਘਰ ਵਾਲੀ ਹਾਰ ਗਈ। ਉਹ ਆਮ ਤੌਰ ਤੇ ਮੁੱਖ ਮੰਤਰੀ ਗਿਣੇ ਜਾਂਦੇ ਆ ਵੀ ਇਹ ਐਨੇ ਮਹੀਨੇ ਰਿਹਾ ਇਹ ਐਨੇ ਸਾਲ ਰਿਹਾ। ਰੰਦਾਵਾ ਹੈ ਵੀ ਪਹਿਲਾਂ ਦੇਸ਼ ਦਾ ਮੁੱਖ ਮੰਤਰੀ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਹੈ ਕਰੋ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕੇ ਨਾ ਤੈਂ ਨਹੀਂ ਹੋ ਹੋਰ ਨਾ ਹੋਗੀ ਗੱਲ ਡਰਾਉ ਉਹਦਾ ਨਿਕਲਿਆ ਸੋ ਪੌਣੇ 2 ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਦਾਵਾ ਜੀ ਉਹਨਾਂ ਦੀ ਘਰ ਵਾਲੀ ਹਾਰ ਕੀ ਡੇਪਾ ਬਣਾਣ ਕਿਉਂ ਜੱਬੇ ਆਲ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਕਲਾ ਬਰਨਾਲਾ ਜਿੱਤੇ ਨੇ ਤੇ ਫਿਰ ਬਨਾਲੇ ਨਹੀਂ ਤਾਂ ਕਹੋ ਜੀ ਫਿਰ ਮੈਂ ਮੇਰਾ ਹਲਕਾ ਯੂ ਸੰਗਰੂਰ ਵਿਧਾਨ ਸਭਾ ਲੋਕ ਸਭਾ